ਤੁਸੀਂ ਦੇਖ ਰਹੇ ਪਠਾਨਕੋਟ ਮੀਡੀਆ ਦਾ ਸੂਚੀ ਕਿ ਪਠਾਨਕੋਟ ਵਿੱਚ ਪਿਛਲੇ ਦਿਨ ਇੱਕ ਦਰਪਨ ਕੁਮਾਰ ਨਾਮ ਦਾ ਬੱਚਾ ਜਿਹੜਾ ਕਿ 9ਵੀਂ ਕਲਾਸ ਦਾ ਵਿਦਿਆਰਥੀ ਸੀ ਕਦੋਂ ਖੇਡਣ ਦੇ ਲਈ ਬਾਹਰ ਗਿਆ ਸੀ ਪਰ ਵਾਪਸ ਕਰ ਨਹੀਂ ਪਰਤਿਆ ਜਿਸ ਦੇ ਚਲਦੇ ਗੈਸ ਲਗਾਏ ਜਾ ਰਹੇ ਸੀ ਕਿ ਉਹ ਅਬਰੋਲ ਨਗਰ ਦੇ ਕੋਲ ਪੈਂਦੀ ਨਹਿਰ ਵਿੱਚ ਨਹਾਉਣ ਦੇ ਸਮੇਂ ਡੁੱਬ ਗਿਆ ਹੋਵੇਗਾ ਜਿਸ ਦੇ ਚਲਦੇ ਦਰਪਨ ਕੁਮਾਰ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਜਗਾ ਜਗਾ ਤੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਮਿਲ ਸਕਿਆ ਜਿਸ ਦੇ ਚਲਦੇ ਉਸ ਦੇ ਪਰਿਵਾਰ ਵੱਲੋਂ ਪੁਲਿਸ ਵਿੱਚ ਵੀ ਉਸ ਦੀ ਸ਼ਿਕਾਇਤ ਕੀਤੀ ਗਈ ਪਰ ਉਹ ਹੱਲੇ ਵੀ ਨਹੀਂ ਮਿਲ ਸਕਿਆ ਉੱਥੇ ਹੀ ਅੱਜ ਐਨਡੀਆਰਐਫ ਦੀ ਟੀਮ ਵੱਲੋਂ ਉਸ ਨਹਿਰ ਦੀ ਤਲਾਸ਼ੀ ਲਈ ਗਈ ਜਿੱਥੇ ਉਸਦੇ ਡੁੱਬਣ ਦੇ ਗੈਸ ਲਗਾਏ ਜਾ ਰਹੇ ਸੀ ਪਰ ਐਨਡੀਆਰਐਫ ਦੀ ਟੀਮ ਦੇ ਹੱਥ ਕੁਝ ਵੀ ਨਹੀਂ ਲੱਗ ਸਕਿਆ ਦੱਸਦੀ ਕਿ ਦਰਪਨ ਕੁਮਾਰ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜਿਸ ਵਿੱਚ ਉਹ ਨਹਿਰਵਲ ਆਉਂਦਾ ਹੋਇਆ ਨਜ਼ਰ ਆਇਆ ਫਿਲਹਾਲ ਦਰਪਨ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਲੱਭਣ ਦੀ ਅਪੀਲ ਕੀਤੀ ਹੈ ਬਨੇਰੋ ਸਾਡੇ ਨਾਲ ਤੇ ਦੇਖ ਰੋ ਪਠਾਨਕੋਟ ਮੀਡੀਆ ਸਰਫੀ ਨਾਲ ਤੋਂ ਮੇਰਾ ਨਾਮ ਰਮਨ ਕੁਮਾਰ ਜੀ ਹੈ ਰਮਨ ਜੀ ਕੀ ਗੱਲਬਾਤ ਹੋਈ ਹੈ ਜਿਹੜਾ ਸਰਚ ਹੋ ਰਿਹਾ ਹੈ ਇਹ ਮੇਰਾ ਨਾਮ ਆਂਜਾ ਛੋਟਾ 14 ਸਾਲ ਦਾ ਉਹ 2 ਤਰੀਕ ਨੂੰ ਨਾ ਤੇ ਨਹਿਰ ਤੇ ਨਹਾਉਣ ਆਏ ਆ ਦੋ ਮੁੰਡੇ ਸੀ ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਜ ਜ਼ਿਆਦਾ ਹੋ ਗਿਆ ਤੇ ਅਸੀਂ ਇੱਕ ਮੈਂ ਨਿਕਲ ਗਿਆ ਇਹਨੂੰ ਨਿਕਲੇ ਨਹੀਂ ਗਿਆ ਤੇ ਐਨਡੀਐਫ ਦੀਆਂ ਟੀਮਾਂ ਆਈਆਂ ਸੱਚ ਕਰਦੀਆਂ ਪਈਆਂ ਬਾਨੂੰ ਇਹ ਮੰਗਿਆ ਸਾਡਾ ਜਲਦ ਜਲਦ ਸਾਡਾ ਪੰਡਾ ਲੱਭਿਆ ਜੇ ਕਿੰਨੀ ਤਰੀਕ ਦੀ ਗੱਲ ਅਗੀ ਹੈ 2 ਤਰੀਕ ਦੀ 2 ਤਰੀਕ ਸ਼ਾਮ ਨੂੰ 6 ਵਜੇ ਜੀ ਇੱਕ ਨੂੰ ਕੰਪਲੇਨ ਕੀਤੀ ਹੋຊਣ ਨੂੰ ਕੰਪਲੀਟ ਕੀਤੀ ਹੈ ਉਹਨਾਂ ਨੇ ਵੀ ਕੱਲ ਦੀ ਕਾਰਵਾਈ ਪਾਈ ਹੈ ਅਜੈਂਡੀ ਆਪ ਦੀ ਟੀਮਾਂ ਆਈਆਂ ਲੱਭਦੀਆਂ ਮੀਆਂ ਜਾਂਚ ਕਰਦੀਆਂ ਮੀਆਂ ਇਹ ਨਾਮ ਕੀ ਹੈਗਾ ਉਹ ਬਣਾ ਪੰਕ ਬਾਨੂੰ ਕਹਿੰਦੇ ਆ ਬਸ ਘਰ ਦਾ ਨਾਮ ਤੇ ਬਾਨੂੰ ਹੀ ਹੋ ਜਾਣਾ ਜੀ ਸਰ ਕੀ ਨਾਮ ਜੀ ਤੁਹਾਡਾ ਸਰ ਮੇਰਾ ਨਾਮ ਅਭਿਸ਼ੇਕ ਹੈ ਇਹ ਜੀ ਕੀ ਗੱਲਬਤ ਹੋਈ ਜਿਹੜੀ ਸਰਚ ਵਾਰਾ ਚੱਲਦੀ ਵੀ ਹੈ ਸਰ ਇਹ ਸਰਚ ਤਾਂ ਚਲਦੀ ਆ ਮੇਰਾ ਬ੍ਰਦਰ 2 ਤਰੀਕ ਦਾ ਸ਼ਾਮੀ 4 ਵਜੇ ਦਾ ਘਰੋਂ ਗਾਇਬ ਹੈ ਘਰੋਂ ਗਿਆ ਸੀ ਪਾਰਕ ਦੇ ਵਿੱਚ ਖੇਲਣ ਉਸ ਤੋਂ ਬਾਅਦ ਇੱਕ ਮੁੰਡੇ ਨਾਲ ਗਿਆ ਸੀ ਇੱਥੇ ਅਬਰੌਨ ਨਗਰ ਵਾਲੀ ਨਹਿਰ ਹੈ ਕੋਈ ਉੱਥੇ ਆਇਆ ਸੀ ਕਾਰਟ ਵਾਲੇ ਬੋਲਦੇ ਪਰ ਉੱਥੇ ਇੱਕ ਲੇਡੀ ਨੇ ਆਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਹੈ ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਆ ਤੁਹਾਨੂੰ ਲੱਭਾ ਗਿਆ ਉਹ ਮੁੰਡਾ ਨਾਲ ਹੀ ਆਪਾਂ ਉਹ ਮੁੰਡੇ ਨੂੰ 2-3 ਦਿਨ ਪਹਿਲਾਂ ਵੀ ਪੁੱਛਿਆ ਕੀ ਦੱਸ ਦੇਗੀ ਤੇਰੇ ਨਾਲ ਗਿਆ ਉਹ ਮੁੰਡਾ ਪਹਿਲਾਂ ਕਹਿੰਦਾ ਕਿ ਮੈਂ ਗਿਆ ਹਾਂ ਉਸ ਤੋਂ ਬਾਅਦ ਕਹਿੰਦਾ ਕਿ ਮੈਂ ਗਿਆ ਹੀ ਨਹੀਂ ਹੈਗਾ ਨਾਲ ਤੇ ਉਹਨੇ ਕੱਲ ਕਨਫਰਮ ਕੀਤਾ ਕਿ ਮੈਂ ਗਿਆ ਹੀ ਉਹ ਵੀ ਪੁਲਿਸ ਨੇ ਪ੍ਰੈਸ਼ਰ ਪਾਇਆ ਤੇ ਥਾਣੇ ਬੁਲਾਇਆ ਥਾਣੇ ਆ ਕੇ ਬੋਲਿਆ ਉਹ ਕਿ ਹਾਂਜੀ ਮੈਂ ਨਾਲ ਗਿਆ ਹੀ ਆਪਾਂ ਕਪੜੇ ਖੋਲ ਕੇ ਨਹਾਣ ਵੜੇ ਆ ਇੱਕ ਮੁੰਡਾ ਰੋੜ ਗਿਆ ਤੇ ਉਹ ਕਹਿੰਦਾ ਕਿ ਆਪਾਂ ਬਾ ਮੈਂ ਬਾਹਰ ਆ ਗਿਆ ਮੈਨੂੰ ਨਹੀਂ ਪਤਾ ਕਿ ਤੁਹਾਡਾ ਬ੍ਰਦਰ ਆਇਆ ਕਿ ਨਹੀਂ ਆਇਆ ਉਹਨੇ ਬਿਲਕੁਲ ਮਲਕੀ ਕਨਫਰਮ ਨਹੀਂ ਕਰਨ ਦਈ ਉਸ ਕੰਪਲੇਨ ਕੀਤੀ ਪੁਲਿਸ ਕੰਪਲੇਨ ਕੀਤੀ ਸੀ ਪਰ ਪੁਲਿਸ ਨੇ ਵੀ ਕੱਲ ਹੀ ਐਕਸ਼ਨ ਲਿਆ ਜੋ ਮੇਨ ਹੀ ਕੱਟ ਲੱਭਿਆ ਤੁਹਾਡਾ ਹਜੇ ਤੱਕ ਕੋਈ ਨਹੀਂ ਲੱਭਿਆ ਹਲੇ ਵੀ ਉਹ ਕਾਰਵਾਈ ਚੱਲਦੀ ਹੈ ਪਰ ਲੇਕਿਨ ਕੋਈ ਪਤਾ ਨਹੀਂ ਚੱਲ ਰਿਹਾ ਬ੍ਰਦਰ ਦਾ ਐਨਆਰ ਆਫ ਦੀਆਂ ਟੀਮਾਂ ਜਿਹੜੀ ਲੱਗੇ ਪਈਆਂ ਉਹਨਾਂ ਨੂੰ ਸਰਚ ਕਰ ਦਿੱਤਾ ਹੈ ਹਾਂਜੀ ਕੀ ਮੰਗ ਕੀ ਕਰਦੇ ਸਾਨੂੰ ਜਲਦ ਜਲਦ ਮਿਲ ਜਾਏ ਮੇਰਾ ਬ੍ਰਦਰ ਦੋ ਤਿੰਨ ਦਿਨ ਪਹਿਲਾਂ ਇੱਕ ਪਾਣੀ ਚਰੂੜਾ ਸੀ ਫਿਰ ਉਸ ਉਹ ਤੋਂ ਅੰਦੀ ਅਹਾਂ ਦੀ ਟੀਮ ਆਈ ਆ ਤੇ ਸਰਚ ਚੱਲ ਰਹੀ ਆ ਤੇ ਬਾਕੀ ਸਭ ਤਾਂ ਪੂਰੀ ਨਹੀਂ ਤੇ ਲਾਸ਼ ਨਹੀਂ ਮਿਲੀ ਆ ਤੇ ਕੁਝ ਨਹੀਂ ਮਿਲਿਆ ਕਿੰਨੇ ਸਾਲ ਦਾ ਮੁਰਸੀ ਉਹ ਕਿਹੜੇ ਮਾਏ ਮਲੇ ਦਾ ਰਹਿਣ ਵਾਲਾ ਹੈ ਪੱਦਰਸਾਲ ਦਾ ਮੁਰਸੀ ਸਰਾਇ ਮੋਲੇ ਦਾ